ਅੱਜ ਹੀ ਅ, ਜ਼ਿਲ੍ਹਾ ਪੁਲਿਸ ਫਤਿਹਗੜ੍ਹ ਸਾਹਿਬ ਦੀ ਪੂਰੀ ਟੀਮ ਨੇ ਗੁਰੂ ਮਹਾਰਾਜ ਦਾ ਪਹਿਲੇ ਅਸੀਂ ਮੱਥਾ ਟੇਕਿਆ ਗੁਰਦੁਆਰਾ ਸਾਹਿਬ ਵਿਖੇ, ਆਸ਼ੀਰਵਾਦ ਦਿੱਤਾ ਤੇ ਹੁਣ ਅਸੀਂ ਜਿੱਥੇ ਸਾਡਾ ਸਾਰਾ ਅਸੀਂ ਦਫ਼ਤਰ ਬਣਾਇਆ ਹੋਇਆ ਹੈ ਸਭਾ ਨੂੰ ਲੈ ਕੇ, ਜਿਹੜਾ ਸਾਡਾ Integrated Command and Control control cell ਹੈ, ਉੱਥੇ ਨੂੰ ਅਸੀਂ ਜਾ ਰਹੇ ਹਾਂ। ਤੇ ਟੋਟਲ ਜਿਹੜਾ ਸਿਕਿਉਰਿਟੀ ਬੰਦੋਬਸਤ ਹੈ, ਪੁਖਤਾ ਬੰਦੋਬਸਤ ਕੀਤੇ ਗਏ ਨੇ। ਇਹਦੇ ਵਿੱਚ ਸਾਡੇ ਤਿੰਨੋਂ ਹੀ ਐਸਪੀ ਸਾਹਿਬਾਨ, ਐਸਪੀਡੀ ਸਾਹਿਬ, ਐਸਪੀਐਚ ਤੇ ਐਸਪੀ ਪੀਬੀਆਈ, ਸਾਰਾ ਇਹਨਾਂ ਨੇ ਪੂਰਾ ਏਰੀਆ ਡੋਮੀਨੇਟ ਕੀਤਾ ਹੋਇਆ ਹੈ। ਇਹਨਾਂ ਦੇ ਨਾਲ ਸਾਰੇ ਡੀਐਸਪੀ ਸਾਹਿਬਾਨ, ਸਾਰੇ ਐਸਐਚਓਜ਼ ਐਂਡ ਚੌਕੀ ਇੰਚਾਰਜ, ਸਾਰੇ ਹੀ ਅ, ਅ, ਪੂਰਾ ਏਰੀਆ ਡੋਮੀਨੇਟ ਕੀਤਾ ਹੋਇਆ ਜੀ। ਅਸੀਂ ਪੂਰੇ ਏਰੀਆ ਨੂੰ ਛੇ ਸੈਕਟਰਾਂ ਦੇ ਵਿੱਚ ਡਿਵਾਈਡ ਕੀਤਾ ਹੋਇਆ। ਫਰਦਰ ਇਹਨਾਂ ਨੂੰ ਉਨਾਸੀ ਨਾਕਿਆਂ ਦੇ ਵਿੱਚ ਡਿਵਾਈਡ ਕੀਤਾ ਹੋਇਆ ਹੈ। ਉਸ ਤੋਂ ਇਲਾਵਾ ਕਰੀਬ ਪੈਂਤੀ ਸੌ ਦੀ ਕਰੀਬ ਅਸੀਂ ਫੋਰਸ ਜਿਹੜੀ ਹੈਗੀ ਆ, ਜਿਹੜੀ ਸਾਡੀ ਫੋਰਸ ਅਸੀਂ ਲਾਈ ਹੋਈ ਹੈ। ਇਸ ਤੋਂ ਇਲਾਵਾ ਅਸੀਂ ਕਰੀਬ ਗਿਆਰਾਂ ਜਿਹੜੇ ਹੈਗੇ ਆ ਟ੍ਰੈਫਿਕ ਡਾਈਵਰਜਨਸ ਤੇ ਉੱਨੀ ਜਿਹੜੇ ਹੈਗੇ ਆ ਟ੍ਰੈਫਿਕ ਪੁਆਇੰਟਸ ਬਣਾਏ ਹੋਏ ਨੇ। ਤੇ ਇਸ ਤੋਂ ਇਲਾਵਾ ਆਰਜੀ bus stand, shuttle bus services, ਕਰੀਬ ਬਾਈ ਪਾਰਕਿੰਗਾਂ ਦੀ ਸੁਵਿਧਾ ਉਪਲਬਧ ਕਰਾਈਆਂ ਹੋਈਆਂ ਨੇ ਸੰਗਤ ਵਾਸਤੇ। ਤੇ ਅ, ਕਿਉਂਕਿ ਕਾਫੀ ਸਾਰੀ ਸੰਗਤ ਹਰ ਸਾਲ ਹੀ ਆਉਂਦੀ ਹੈ, ਉਹਨਾਂ ਨੂੰ ਕਈ ਅਰੇਂਜਮੈਂਟਸ ਦਾ ਪਤਾ ਹੈ, ਕਈ ਬੰਦੇ ਨਵੇਂ ਵੀ ਹੈ, ਉਹਨਾਂ ਦੇ ਲਈ ਅਸੀਂ ਇਸ ਵਾਰ ਟੈਕਨੋਲੋਜੀ ਦਾ ਕਾਫੀ ਸਹਾਰਾ ਲਿੱਤਾ ਹੈ। ਅਸੀਂ ਕਰੀਬ ਤਿੰਨ ਸੌ ਕੈਮਰੇ ਲਗਾਏ ਹੈ ਪੂਰੇ ਕੰਪਲੈਕਸ ਦੇ ਵਿੱਚ, ਪੂਰੇ ਏਰੀਆ ਦੇ ਵਿੱਚ। ਇਸ ਤੋਂ ਇਲਾਵਾ ਅਸੀਂ ਛੇ ਡਰੋਨ ਦੀਆਂ ਟੀਮਾਂ ਸਾਡੀਆਂ ਕੰਮ ਕਰ ਰਹੀਆਂ ਨੇ, ਜੋ ਲਗਾਤਾਰ ਇਸ ਪ੍ਰੋਗਰਾਮ ਤੇ ਨਿਗਰਾਨੀ ਰੱਖਦੀ ਹੈ। ਇਸ ਤੋਂ ਇਲਾਵਾ ਜਿਹੜੀ ਹੈਗੀ ਆ ਸੋਸ਼ਲ ਮੀਡੀਆ ਦੇ ਰਾਹੀਂ ਅਸੀਂ ਥਾਂ ਥਾਂ ਤੇ ਜਿਹੜੀ ਸਾਡੇ ਪੁਲਿਸ ਕੰਟਰੋਲ ਹੈਲਪਲਾਈਨ ਨੰਬਰ ਹੈ, ਇਸ ਨੂੰ ਅਸੀਂ ਥਾਂ ਥਾਂ ਤੇ ਹੋਰਡਿੰਗਸ ਲਗਾਏ ਹੋਏ ਨੇ। ਸਾਡੇ ਜਿਹੜੇ ਸੋਸ਼ਲ ਮੀਡੀਆ ਹੈਂਡਲਸ ਹੈ, ਉੱਤੇ ਅਸੀਂ ਅਵੇਅਰ ਕੀਤਾ ਹੋਇਆ ਹੈ। ਇਸ ਤੋਂ ਇਲਾਵਾ ਅਸੀਂ ਦੋ ਜਿਹੜੇ ਐਕਸਕਲੂਸਿਵ ਤੇ ਡੈਡੀਕੇਟਿਡ ਪੇਜਿਸ ਸਿਰਫ ਸ਼ਹੀਦੀ ਸਭਾ ਵਾਸਤੇ ਬਣਾਏ ਹੋਏ, ਉਸ 'ਚ ਅਸੀਂ ਸਾਰੀ ਇਨਫੋਰਮੇਸ਼ਨ ਦੇ ਰਹੇ ਹਾਂ। ਐਂਡ ਸਭ ਤੋਂ ਜ਼ਿਆਦਾ ਜਿਹੜੀ ਸਾਡੀ ਮੀਡੀਆ ਦਾ, ਸਾਨੂੰ ਬਹੁਤ ਮੀਡੀਆ ਦੇ ਸੱਜਣਾਂ ਦਾ ਬਹੁਤ ਸਹਿਯੋਗ ਹੈ, ਉਹਨਾਂ ਰਾਹੀਂ ਵੀ ਅਸੀਂ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਕਿ ਆਪਣਾ ਜਿਹੜੀ ਇਹ ਇੱਥੇ ਵਿਜ਼ਿਟ ਹੈਗੀ ਆ, ਜਿਹੜਾ ਆਪਾਂ ਇੱਥੇ ਅ, ਜਦੋਂ ਫੁੱਲ ਅਰਪਣ ਕਰਨੇ ਆਉਂਦੇ ਆ ਆਪਣੇ ਸ਼ਹੀਦਾਂ ਨੂੰ, ਅ, ਛੋਟੇ ਸਾਹਿਬਜ਼ਾਦਿਆਂ ਨੂੰ, ਤਾਂ ਉਸ ਨੂੰ ਜਿਹੜੀ ਹੈਗੀ ਆ ਸੁਚੱਜੇ ਤਰੀਕੇ ਨਾਲ ਅਸੀਂ ਉਹ ਸਾਰੀ ਜਿਹੜੀ ਹੈਗੀ ਆ ਪ੍ਰੋਗਰਾਮ ਨੂੰ ਕਰ ਸਕਦੇ। Thank you.
ਸਹਾਇਤਾ ਕੇਂਦਰ ਵੀ ਹੈ?
ਯੈਸ, ਅਸੀਂ ਛੇ ਸਹਾਇਤਾ ਕੇਂਦਰ ਬਣਾਏ ਹੋਏ ਹਾਂ। ਪਿਛਲੀ ਵਾਰੀ ਵੀ ਅਸੀਂ ਸਹਾਇਤਾ ਕੇਂਦਰ ਲਗਾਏ ਸੀ, ਉਹਦੇ ਵਿੱਚ ਅਸੀਂ ਵੱਡੀਆਂ ਐਲਈਡੀਆਂ ਲਗਾਈਆਂ ਹੋਈਆਂ ਨੇ, ਜਿਹਦੇ ਵਿੱਚ ਜਿਹੜੀ ਹੈਗੀ ਆ ਵੀਡੀਓ ਕਾਲਿੰਗ ਦੀ ਸੁਵਿਧਾ ਉਪਲ- ਸੁਵਿਧਾ ਉਪਲਬਧ ਹੈ, ਕਿਉਂਕਿ ਭਾਰੀ ਮਾਤਰਾ ਦੇ ਵਿੱਚ ਸੰਗਤ ਆਂਦੀ ਹੈ ਤੇ ਕਭੀ ਕਭਾਰ ਜਿਹੜੇ ਹੈਗੇ ਆ ਕਦੇ ਵਿਛੋੜੇ ਵੀ ਹੋ ਜਾਂਦੇ ਆ, ਸੈਪਰੇਟ ਹੋ ਜਾਂਦੀ ਹੈ, ਛੋਟੇ ਬੱਚੇ, ਬਜ਼ੁਰਗ, ਮਾਤਾਏਂ, ਬਹਿਨੇ, ਉਹਨਾਂ ਦੇ ਵਾਸਤੇ ਖਾਸ ਤੌਰ ਤੇ ਸੁਵਿਧਾ ਉਪਲਬਧ ਕਰਾਈ ਗਈ ਹੈ। ਇਸ ਤੋਂ ਇਲਾਵਾ ਕੋਈ ਵੀ ਐਕਸਟੈਂਸ਼ਨ ਸਰਵਿਸਿਜ਼ ਹੈਗੀ ਆ, ਉਹ ਉਸ ਕੇਂਦਰ ਤੋਂ ਅਵੇਲੇਬਲ ਹੋਏਗੀ। ਐਂਡ ਜਿਹੜਾ ਸਾਡਾ ਕੰਟਰੋਲ ਰੂਮ ਹੈ, ਉੱਥੇ ਜਿਹੜਾ ਹੈਗਾ ਸਾਰੇ ਹੀ ਡਿਪਾਰਟਮੈਂਟਸ ਜਿਹੜੇ ਨੁਮਾਇੰਦੇ ਹੈ ਉੱਥੇ ਮੌਜੂਦ ਹੋਣਗੇ। ਐਂਡ ਇੱਕ ਵੱਖਰਾ ਅ, ਜਿਹੜਾ ਡੈਡੀਕੇਟਿਡ ਮੀਡੀਆ ਸੈੱਲ ਵੀ ਡੀਸੀ ਮੈਡਮ ਦੇ ਸਹਿਯੋਗ ਦੇ ਨਾਲ ਇੱਥੇ ਤਿਆਰ ਕੀਤਾ ਜਾ ਰਿਹਾ, ਜਿੱਥੇ ਸਾਰੇ ਜਿਹੜੇ ਮੀਡੀਆ ਚੈਨਲ ਦੇ ਜਿਹੜੇ ਹੈਗੇ ਆ ਰਿਪਰੈਜ਼ੈਂਟੇਟਿਵ, ਤਾਂ ਕਿ ਇੱਕ ਜੁਆਇੰਟ ਮੀਡੀਆ ਸੈਂਟਰ ਬਣ ਸਕੇ, ਤਾਂ ਕਿ ਲੋਕਾਂ ਨੂੰ ਉੱਥੋਂ ਵਿਦਆਊਟ ਡਿਲੇ ਇਮੀਡੀਏਟਲੀ ਜਿਹੜੀ ਹੈਗੀ ਇਨਫੋਰਮੇਸ਼ਨ ਉੱਥੋਂ ਮੁਹੱਈਆ ਕਰਾਈ ਜਾ ਸਕੇ।